ਵਰਗਿਆਂ ਦੇ ਨਾਮ ਵੀ ਜਨਤਕ ਹੋ ਗਏ ਅਖਬਾਰਾਂ ਦੇ ਵਿੱਚ। ਕਿਹਦੇ ਤੇ ਮੁਕੱਦਮਾ ਕਰਤਾ ਤੁਸੀਂ? ਕੇਵਲ ਕਿਸਾਨ ਥਿਆ ਹੈ, ਇਹਨੇ ਵਾਤਾਵਰਣ ਪ੍ਰਦੂਸ਼ਿਤ ਕਰ। ਦਿੱਲੀ 'ਚ ਰੌਲਾ ਪੈਣ ਵੀ ਲੱਗ ਗਿਆ, ਹਲੇ ਝੋਨਾ ਨਿਸਰਿਆ ਨਹੀਂ, ਦਿੱਲੀ 'ਚ ਰੌਲਾ ਪੈਣ ਵੀ ਲੱਗ ਗਿਆ। ਤਾਂ ਮੈਂ ਜ਼ਿਆਦਾ ਨਾ ਇਸ ਗੱਲ ਵੱਲ ਵੇਖੋ, ਤੁਸੀਂ ਮੇਲਾ ਲਾਉਣਾ ਹਰ ਛਮਾਹੀ ਛਮਾਹੀ ਤੇ ਅਸੀਂ ਆਉਣਾ ਹੈ, ਔਰ ਜੇਕਰ ਤੁਸੀਂ ਸਾਨੂੰ ਸਾਡੀ ਸਮੱਸਿਆ ਨਹੀਂ ਨਾ ਸੁਣਨੀ ਇੱਥੇ ਖੜ ਕੇ ਬਹਿ ਕੇ, ਫਿਰ ਮੇਲੇ ਲਾਏ ਦਾ ਫਾਇਦਾ ਕੋਈ ਨਹੀਂ, ਫਿਰ ਆਪਣੀ ਤਕਰਾਰ ਵਧੂਗੀ। ਇਹ ਗੱਲ ਨੂੰ ਨੋਟ ਕਰ ਲਓ ਆਪਦੀਆਂ ਡਾਇਰੀਆਂ 'ਚ। ਕੇਵਲ ਅਸੀਂ ਤੁਸੀਂ ਆਪਦੀਆਂ ਖੋਜਾਂ ਸਾਨੂੰ ਦੱਸ ਗਏ, ਉਹਦੇ ਚੋਂ ਸਮੱਸਿਆਵਾਂ ਕੀ ਉਪਜੀਆਂ ਉਹ ਨਹੀਂ ਅਸੀਂ ਦੱਸਣੀਆਂ। ਹੈਪੀ ਸੀਡਰ ਨਾਲ ਕਣਕ ਬਿਜਾਈ, ਕਿੰਨੇ ਕਿਸਾਨਾਂ ਦੇ ਖੇਤ ਜਾ ਕੇ ਦੇਖੇ ਤੁਹਾਡੇ ਡਾਕਟਰਾਂ ਨੇ? ਵੀਡੀਓ ਵਾਇਰਲ ਹੋ ਗਈ, ਕਈ ਵੀਡੀਓ ਵਾਇਰਲ ਹੋਈਆਂ, ਵਾਹਣ ਰਹਿ ਗਏ ਕਈਆਂ ਦੇ, ਸਾਨੂੰ ਨਹੀਂ ਪਤਾ ਕੀ ਨੁਕਸ ਸੀ। ਤੁਸੀਂ ਜਾ ਕੇ ਦੇਖਿਆ ਤੁਹਾਡੇ ਕਿਸੇ ਨੇ? ਮੈਂ ਦੁਬਾਰਾ ਫਿਰ ਗੱਲ ਦੁਹਰਾ ਦਿਆਂ, ਪਿਛਲੇ ਮੇਲੇ 'ਚ ਸ਼ਾਇਦ ਤੁਸੀਂ ਸਟੇਜ ਤੋਂ ਭੱਜ ਗਏ ਸੀ, ਨਹੀਂ ਸੀ ਤੁਹਾਨੂੰ ਸੁਣੀ, ਕਿ ਜਿਹੜੇ ਹੈਪੀ ਸੀਡਰਾਂ ਦੀ ਤੁਸੀਂ ਗੱਲ ਕਰਦੇ ਹੋ ਨਾ, ਜਿਹੜੀਆਂ ਫਰਮਾਂ ਅਪਰੂਵਡ ਹੈ ਉਹ ਕਿਸਾਨਾਂ ਦੀ ਛਿੱਲ ਲਾਹ ਰਹੀਆਂ। ਤੁਸੀਂ ਐਸਐਮਐਸ ਆਖਿਆ ਮਸ਼ੀਨਾਂ ਮਗਰ ਲਵਾ ਲਓ, ਕੰਬਾਈਨਾਂ ਮਗਰ। ਜਿਹੜੀਆਂ ਫਰਮਾਂ ਅਪਰੂਵਡ ਹੈ ਉਹ ਕਿਸਾਨਾਂ ਦੀ ਛਿੱਲ ਲਾਹ ਰਹੀਆਂ। ਕਿਸਾਨ ਨੇ ਸਾਰਾ ਮਾਰਕੀਟ ਦੇ ਵਿੱਚ ਦੇਖਿਆ ਜੋ ਹੋ ਰਿਹਾ ਹੈ। ਜਿਹੜਾ ਲੋਹਾ ਕੋਈ ਔਜ਼ਾਰ ਮਸ਼ੀਨ ਮਗਰ ਲੱਗਣਾ, ਉਹ ਜੇ ਗੈਰ ਮਾਨਤਾ ਪ੍ਰਾਪਤ ਫਰਮ ਤੋਂ ਲਵਾਈਏ, ਉਹ ਸਾਰਾ ਚਾਲੀ ਪੰਤਾਲੀ ਹਜ਼ਾਰ ਦਾ ਹੈ, ਤੇ ਤੁਹਾਡੀ ਜਿਹੜੀ ਫਰਮ ਹੈ ਜਿਹਨੂੰ ਤੁਸੀਂ ਮਾਨਤਾ ਦਿੱਤੀ, ਉਹ ਸਵਾ ਲੱਖ ਚ ਲਾਉਂਦੀ ਹੈ। ਸਾਡੀ ਸਬਸਿਡੀ ਕਿੱਥੇ ਚਲੀ ਗਈ? ਇਹੀ ਹਾਲ ਹੈਪੀ ਸੀਡਰ ਦਾ ਹੈ। ਜਿਹੜਾ ਹੈਪੀ ਸੀਡਰ ਬਾਜ਼ਾਰ ਚੋਂ ਅਨਅਪਰੂਵਡ ਫਰਮ ਤੋਂ ਮਿਲਦਾ ਹੈ, ਉਹ ਸਾਰਾ ਚਾਲੀ ਪੰਜਾਹ ਸੱਠ ਪੈਂਹਠ ਹਜ਼ਾਰ ਦਾ ਹੈ। ਤੁਹਾਡੀ ਅਪਰੂਵਡ ਫਰਮ ਉਹਨੂੰ ਡੇਢ ਪੌਣੇ ਦੋ ਲੱਖ ਦਾ ਦਿੰਦੀ ਹੈ। ਛਿੱਲ ਨਹੀਂ ਲਹਿ ਰਹੀ ਸਾਡੀ। ਤੁਸੀਂ ਕਿਹੜੀ ਨੀਂਦੇ ਸੁੱਤੇ ਹੋਏ ਹੋ? ਦੂਸਰੀ ਗੱਲ, ਆ ਜਿਹੜਾ ਰੋਟਾਵੇਟਰ ਸੀ, ਇਹ ਆਮ ਕਿਸਾਨ ਦੀ ਪਹੁੰਚ ਸੀ, ਕੋਈ ਲੱਖ ਕੁ ਰੁਪਏ ਦੀ ਚੀਜ਼ ਹੈ, ਇਹਦੇ ਤੋਂ ਸਬਸਿਡੀ ਬੰਦ ਕਰਤੀ ਤੁਸੀਂ। ਆ ਵੇਲਰ ਤੋਂ ਜਿਹੜੀਆਂ ਗੱਠਾਂ ਬੰਨ੍ਹਦੀ ਸੀ, ਉਹਦੇ ਤੋਂ ਸਬਸਿਡੀ ਬੰਦ ਕਰਤੀ। ਇਹਨਾਂ ਚੀਜ਼ਾਂ ਨੂੰ ਨੋਟ ਕਰੋ, ਭੱਜੋ ਨਾ। ਹੁਣ ਜਿਹੜੀਆਂ ਗੱਠਾਂ ਬੰਨ੍ਹਣ ਵਾਲੀ ਮਸ਼ੀਨ ਹੈ, ਕਿਸਾਨ ਦੀ ਛਿੱਲ ਵੇਖੋ ਲਹਿੰਦੀ। ਪਰਾਲੀ ਚੱਕਣ ਵਾਲਾ ਨਾਲੇ ਤਾਂ ਫੈਕਟਰੀ ਨੂੰ ਪਰਾਲੀ ਦੇਣ ਤੋਂ ਪੈਸੇ ਲੈ ਰਿਹਾ ਹੈ, ਨਾਲੇ ਕਿਸਾਨ ਤੋਂ ਲਈ ਜਾਂਦਾ ਹੈ। ਅਸੀਂ ਕਿੱਡੇ ਕੁ ਮਾਲਾ ਮਾਲ ਕਰਤੇ ਤੁਸੀਂ। ਐਸ ਖੇਤੀ ਨੂੰ ਅਪਣਾਇਆ ਅਸੀਂ, ਠੀਕ ਹੈ, ਅਸੀਂ ਇਹਨਾਂ ਗੱਲਾਂ ਨਾਲ ਸਹਿਮਤ ਹਾਂ। ਤੁਸੀਂ ਖੋਜਾਂ ਕੀਤੀਆਂ, ਮੁਲਕ ਭੁੱਖਾ ਮਰਦਾ ਸੀ, ਲੋੜ ਸੀ ਦੇਸ਼ ਦੀ, ਅਸੀਂ ਇਹ ਖੇਤੀ ਲੈ ਲੈ ਲਈ, ਅਪਣਾ ਲਈ। ਅੱਜ ਇਸ